ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਅੱਜ ਲੁਧਿਆਣਾ ਵਿਖੇ। ਤੁਹਾਨੂੰ ਦੱਸ ਦਈਏ, ਪਰ ਸਭ ਤੋਂ ਪਹਿਲਾਂ ਅੱਜ ਸਕੂਲ ਦੇ ਵਿੱਚ ਜਿਹੜੀ ਅੱਜ ਸਕੂਲ ਆਫ ਐਮੀਨੈਂਸ ਦਾ ਅੱਜ ਉਦਘਾਟਨ ਕੀਤਾ ਅ, ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਲੁਧਿਆਣਾ ਦੇ ਜਿਹੜੇ ਆ ਇੰਦਰਾਪੁਰੀ ਚੰਡੀਗੜ੍ਹ ਰੋਡ ਵਿਖੇ ਅੱਜ ਜਿਹੜਾ ਅ, ਸਕੂਲ ਦਾ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ। ਨਾਲ ਹੀ ਜਿਹੜੀਆਂ ਪੰਜਾਬ ਦੇ ਵਪਾਰੀਆਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਸੀ, ਜਿਹੜੀਆਂ ਵਾਅਦਾ ਕੀਤੇ ਸੀ ਵੀ ਪੰਜਾਬ ਦੇ ਵਿੱਚ ਵਪਾਰੀਆਂ ਨੂੰ ਕਿਸੇ ਤਰ੍ਹਾਂ ਦਾ ਅ, ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ ਤੇ ਅਸੀਂ ਅ, ਉਸ ਗੱਲ ਲਈ ਵਚਨਬੱਧ ਹੈਗੇ। ਇਸ ਦੇ ਨਾਲ ਹੀ ਅ, ਹਮੇਸ਼ਾ ਹੀ ਜਿਹੜਾ ਅ, ਵਪਾਰੀਆਂ ਨੇ ਲਾਅ ਐਂਡ ਆਰਡਰ ਸਥਿਤੀ ਬਾਰੇ ਅ, ਪ੍ਰਧਾਨ ਅ, ਪੰਜਾਬ ਦੇ ਮੁੱਖ ਮੰਤਰੀ ਨੇ ਇਸ ਬਾਰੇ ਗੱਲ ਆਖੀ ਸੀ ਵੀ ਸਾਡੀ ਇੱਕ ਸੁਰੱਖਿਆ ਕੀਤੀ ਜਾਵੇ, ਤਾਂ ਬਕਾਇਦਾ ਉਸ ਤੋਂ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਤਿੰਨ ਸੌ ਪੰਦਰਾਂ ਥਾਣਿਆਂ ਨੂੰ ਚਾਰ ਸੌ ਦਸ ਵਾਹਨ ਦੇ ਕੇ ਉਹਨਾਂ ਦੀ ਸੁਰੱਖਿਆ ਨੂੰ ਇਸ ਵਾਸਤੇ ਸੁਰੱਖਿਅਤ ਵੀ ਆਪਣੀ ਇੱਕ ਵਚਨਬੱਧ ਦਾ ਇੱਕ ਪੂਰਾ ਆਪਣਾ ਇੱਕ ਵਾਅਦਾ ਨਿਭਾਇਆ। ਇਸ ਦੇ ਨਾਲ ਹੀ ਅੱਜ ਲੁਧਿਆਣਾ ਵਿਖੇ ਉਹਨਾਂ ਵਪਾਰੀਆਂ ਜਿਹੜੇ ਅ, ਸਾਈਕਲ ਇੰਡਸਟਰੀ ਹੋਵੇ, ਅ, ਟੂਲ ਇੰਡਸਟਰੀ ਹੋਵੇ, ਚਾਹੇ ਹੌਜ਼ਰੀ ਇੰਡਸਟਰੀ ਹੋਵੇ ਤੇ ਟੈਕਸਟਾਈਲ ਇੰਡਸਟਰੀ ਹੋਵੇ, ਉਹਨਾਂ ਅੱਜ ਵਪਾਰੀਆਂ ਨਾਲ ਜਿਹੜੀ ਅ, ਸਰਕਾਰ ਵਪਾਰੀ ਮਿਲਣੀ ਦਾ ਵੀ ਲੁਧਿਆਣਾ ਦੇ ਹੋਟਲ ਰੈਡੀਸਨ ਬਲੂ ਵਿਖੇ ਅੱਜ ਖਾਸ ਕਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮੁ- ਅ, ਭਗਵੰਤ ਮਾਨ ਮੁੱਖ ਮੰਤਰੀ ਖੁਦ ਇੱਥੇ ਅੱਜ ਰੂਬਰੂ ਹੋ ਰਹੇ ਵਪਾਰੀ। ਪਿੱਛੇ ਤੁਹਾਨੂੰ ਤਸਵੀਰ ਦਿਖਾ ਦਾਂਗਾ, ਇਹ ਉਹ ਹੋਟਲ ਰੈਡੀਸਨ ਬਲੂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਜਿਹੜੀ ਸਰਕਾਰ ਵਪਾਰ ਮਿਲਣੀ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਵਪਾਰੀਆਂ ਨਾਲ, ਤਾਂ ਕਿ ਉਹਨਾਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਨਾਲ ਉਹਨਾਂ ਦਾ ਸਾਹਮ ਉਹਨਾਂ ਨੂੰ ਹੱਲ ਕੀਤਾ ਜਾਵੇ। ਤਾਂ ਜਿਹੜੀ ਉਹਨਾਂ ਨੇ ਵਾਅਦਾ ਕੀਤੇ ਸੀ ਵਪਾਰੀਆਂ ਨਾਲ, ਤਾਂ ਕਿ ਵਪਾਰ ਦੇ ਵਿੱਚ ਪੰਜਾਬ ਦੇ ਵਿੱਚ ਅਗਲੇ ਉਹ ਅਗਲੇ ਇਨਵੈਸਟ ਕਰਦੇ ਆ ਬਾਹਰਲੇ ਵਪਾਰੀਆਂ ਵੀ, ਤਾਂ ਉਹਨਾਂ ਨੂੰ ਕਾਫੀ ਇਸਦਾ ਅ, ਲਾਭ ਮਿਲੂਗਾ, ਕਿਉਂਕਿ ਪੰਜਾਬ ਸਰਕਾਰ ਵਪਾਰੀਆਂ ਲਈ ਹਰ ਕੀਤੇ ਵਾਅਦੇ ਲਈ ਉਹ ਵਚਨਬੱਧ ਹੈ। ਸੋ ਅੱਜ ਲੁਧਿਆਣਾ ਦੇ ਹੋਟਲ ਰੈਡੀਸਨ ਬਲੂ ਵਿਖੇ ਅਰਵਿੰਦ ਕੇਜਰੀਵਾਲ ਖੁਦ ਅੱਜ ਵਪਾਰੀਆਂ ਨਾਲ ਮੀਟਿੰਗ ਕਰ ਰਹੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਪਾਰੀਆਂ ਜਿਹੜੀਆਂ ਦਰਪੇਸ਼ ਆ ਰਹੀਆਂ ਮੁਸ਼ਕਲਾਂ ਸਨ ਉਹਨਾਂ ਦਾ ਸਮਾਧਾਨ ਕੀਤਾ ਜਾਵੇ, ਤਾਂ ਹੋਰ ਜਿਹੜੀ ਨਿਵੇਸ਼ ਨੂੰ ਕਿੱਦਾਂ ਵਧਾ ਸਕਦੇ, ਤਾਂ ਉਹਨਾਂ ਨੂੰ ਅੱਜ ਅ, ਮਿਲ ਕੇ ਅੱਜ ਨਵੀਂ ਰਣਨੀਤੀ ਵੀ ਤਿਆਰ ਕੀਤੀ ਜਾ ਰਹੀ ਹੈ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, Ludhiana.
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।